ਬਲੈਰੋ ਨਿਊ ਮਾਡਲ ਦਾ ਰੇਟ ਪੁੱਛਿਆ ਓ ਤੇ ਬੱਕਰਾ ਲੈ ਜਿਓ, ਮੁੱਲ ਨਹੀਂ ਕਰਨਾ।
ਹਾਂ, ਬਸ ਠੀਕ ਹੈ, ਐਂ ਗੱਲਬਾਤ ਹੈ ਜੀ।
ਠੀਕ ਹੈ ਨੀ? ਨਿਊ ਮਾਡਲ ਬਲੈਰੋ, ਉਹਦਾ ਰੇਟ ਪੁੱਛ ਕੇ ਆ ਜਿਓ, ਸਾਨੂੰ ਨਾ ਦੱਸਿਓ।
ਹੂੰ, ਠੀਕ ਹੈ।
ਬਾ ਉਹਨੇ ਸਾਨੂੰ ਚੈੱਕ ਕੱਟ ਕੇ ਦੇ ਜਿਓ, ਚਾਹੇ ਕੈਸ਼ ਦੇ ਜਿਓ। ਬੱਕਰੀ ਹੁੰਦੀ ਆ ਪੰਦਰਾਂ ਹਜ਼ਾਰ ਵਾਲੀ ਤੇ ਬੱਕਰਾ ਛੱਡਦੀ ਉਹਦੇ ਤੇ ਦਸ ਲੱਖ ਵਾਲਾ ਸੀ, ਤੇ ਬਦਨਾਮੀ ਫਿਰ ਦਸ ਲੱਖ ਵਾਲੀ ਦੀ ਹੋਣੀ ਆ ਬਾਈ, ਪੰਦਰਾਂ ਵਾਲੀ ਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ, ਠੀਕ ਹੈ, ਪੰਦਰਾਂ ਵਾਲੇ ਨੂੰ। ਹਾਂਜੀ ਬਾਈ ਜੀ, ਅੱਜ ਨਾ ਤੁਹਾਨੂੰ ਚੀਜ਼ ਦਿਖਾਉਣਗੇ ਇੱਕ ਗੁਰੂ ਕੇ ਕਿਰਤੀ ਸਿੱਖ, ਜਿਹੜੇ ਕਿ ਨਾ ਪਸ਼ੂ ਧਨ ਨੂੰ ਪਾਲ ਕੇ ਗੁਜ਼ਾਰਾ ਕਰਦੇ ਨੇਗੇ। ਕਿਸ ਤਰ੍ਹਾਂ ਗੱਲਬਾਤ ਹੈਗੀ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਹਮਣੇ ਨਿਹੰਗ ਸਿੰਘ ਖੜੇ ਨੇ ਆਪਣੇ ਕੋਲ, ਬਾਬਾ ਸੁਰਿੰਦਰ ਸਿੰਘ ਜੀ ਖਾਲਸਾ, ਠੀਕ ਹੈ। ਗੱਤਕੇ ਦੇ ਪੂਰੇ ਜੌਹਰਾਂ ਦੇ ਮਾਹਰ ਨੇਗੇ, ਪੂਰੇ ਯਾਨੀ ਕਿ ਗੋਲਡ ਮੈਡਲਿਸਟ ਵੀ ਰਹੇ ਹੋਏ ਨੇਗੇ, ਵਧੀਆ ਨਾਮ ਵੀ ਹੈਗਾ, ਠੀਕ ਹੈ। ਪਰ ਆਹ ਕਿੱਤਾ ਕਰਦਿਆਂ ਨੂੰ ਕਿੰਨਾ ਕਾ ਸਮਾਂ ਹੋ ਗਿਆ ਇਹਨਾਂ ਨੂੰ, ਆਪਾਂ ਸਾਰੀ ਗੱਲਬਾਤ ਕਰ ਦਿਆਂਗੇ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਲਓ ਜੀ।
ਤਰਸੇਮ ਸਿੰਘ ਜੀ, ਕੀ ਹਾਲ ਚਾਲ ਆ?
ਹਾਂ, ਮੈਂ ਉਹ ਗਾਹਾਂ ਤੋਂ ਵੀਡੀਓ ਸ਼ੁਰੂ ਕਰ ਲਈ, ਮੈਂ ਤੁਹਾਨੂੰ ਦੱਸਿਆ ਨਹੀਂ ਗਾ ਮੈਂ ਵੀਡੀਓ ਬਣਾਉਣ ਆ ਰਿਹਾਗਾ।
ਧੰਨਵਾਦ ਜੀ, ਧੰਨਵਾਦ। ਹੋਰ ਦੱਸੋ ਕਿੱਦਾਂ ਆਏ?
ਚੜ੍ਹਦੀ ਕਲਾ। ਮੈਂ ਤੁਹਾਨੂੰ ਦੇਖਿਆ, ਮਹਾ ਤੁਸੀਂ ਵੈਸੇ ਗੱਤਕੇ ਦੇ ਪੂਰੇ ਮਾਹਰਾਂ ਉਸਤਾਦ ਹੋਗੇ, ਮੰਨਿਆ ਹੋਇਆ ਤੁਹਾਡਾ।
ਨਹੀਂ, ਗੱਤਕੇ ਦੇ ਤਾਂ ਚਲੋ ਆਪਾਂ ਮਾਹਰ ਨਹੀਂ, ਗੱਤਕੇ ਤਾਂ ਪਰੇ ਤੋਂ ਪਰੇ ਪਏ ਸਾਡੇ ਉਸਤਾਦ, ਸਾਡੇ ਜਿਹੜੇ ਪਰੇ ਬਜ਼ੁਰਗ ਨੇ, ਮਹਾਂਕਾਲ ਸਾਡੇ ਨਿਹੰਗ ਸਿੰਘ ਆ, ਗੁਰੂ ਕੀਆਂ ਲਾਡਲੀਆਂ ਫੌਜਾਂ, ਜਿਹਨਾਂ ਕੋਲ ਸ਼ਾਸਤਰ ਵਿੱਦਿਆ ਦੇ ਕੁੰਭ ਨੇ, ਤੇ ਅਸੀਂ ਤਾਂ ਉਹਨਾਂ ਦੇ ਇੱਕ ਸਮਝ ਲਓ ਵੀ ਬੂੰਦ ਦੇ ਬਰਾਬਰ ਵੀ ਹੈ ਨਹੀਂ।
ਹਾਂ। ਹੂੰ ਹੂੰ ਹੂੰ
ਤੇ ਜਿੰਨੀ ਕੁ ਜੋਗੀ ਮਹਾਰਾਜ ਸੇਵਾ ਕਰਵਾਈ ਜਾਂਦੇ ਆ, ਸਾਡੇ ਬੱਚੇ ਸੇਵਾ ਕਰਦੇ ਨੇ। ਮੈਨੂੰ ਗੱਤਕਾ ਨਹੀਂ ਆਉਂਦਾ, ਮੈਂ ਜਥੇਦਾਰੀ ਕਰਦਾ, ਟੀਮਾਂ ਸੰਭਾਲੀਆਂ ਨੇ, ਤਕਰੀਬਨ ਬੇਅੰਤ ਹੀ ਟੀਮਾਂ ਪੰਜਾਬ ਦੇ ਵਿੱਚ ਕਾਫੀ ਤਿਆਰ ਕੀਤੀਆਂ, ਬੱਚੇ ਤਿਆਰ ਕਰਦੇ ਨੇ।
ਠੀਕ ਹੈ ਜੀ। ਅਖਾੜਾ ਕੀ ਆਪਣਾ?
ਇਸ ਵਕਤ ਵੀ ਬੇਟੀ ਚਾਰ ਅਖਾੜੇ ਚਲਾ ਰਹੀ ਆ, ਇਬਾਦਤ ਕੌਰ ਆ, ਤੁਸੀਂ ਉਹਦੀ ਫੇਸਬੁੱਕ I D 'ਤੇ ਦੇਖਦੇ ਹੋਵੋਗੇ ਉਹਨਾਂ ਨੂੰ, ਉਹ ਦਾਸ ਦੀ ਵਿਚਾਲੜੀ ਬੇਟੀ ਆ।
ਹੂੰ ਹੂੰ ਠੀਕ ਹੈ ਜੀ।
All India intervarsity double gold medal ਜੀ ਗੱਤਕੇ 'ਚ।
ਆਪਣੇ ਬੇਟੀਆਂ ਬੇਟੀਆਂ ਨੇ ਤਿੰਨ ਜੀ?
ਬੇਟੀਆਂ ਤਿੰਨ ਬੇਟੀਆਂ ਜੀ, ਤਿੰਨੇ ਹੀ ਪੰਜਾਬ ਸਿਲੈਕਟ ਨੇ ਗੱਤਕੇ 'ਚ। ਪਰਮਾਤਮਾ ਦੀ ਕਿਰਪਾ, ਸਾਰਾ ਪਰਿਵਾਰ ਅੰਮ੍ਰਿਤਧਾਰੀ ਆ, ਗੁਰਸਿੱਖ ਆ, ਤੇ ਮਹਾਰਾਜ ਦੀ ਬੜੀ ਅਪਾਰ ਕਿਰਪਾ।
ਹੂੰ
ਤੇ ਬਾਕੀ ਇਹ ਕਿੱਤਾ ਵਾ, ਇਹਦੇ ਬਾਰੇ ਤੁਸੀਂ ਕਹਿੰਦੇ ਵੀ ਕਿੰਨੇ ਚਿਰ ਤੋਂ ਜੁੜੇ ਆ।
ਠੀਕ ਹੈ ਜੀ। ਹਾਂ।
ਤਕਰੀਬਨ ਆਪਾਂ ਜਦੋਂ ਸਾਡੇ ਸ਼ਹੀਦਾਂ ਦੇ ਗੁਰਦੁਆਰਾ ਸਾਹਿਬ ਮੈਨੂੰ ਸੇਵਾ ਮਿਲੀ ਆ ਜੀ ਦੋ ਹਜ਼ਾਰ ਉੱਨੀ ਵਿੱਚ, ਤੇ ਉਦੋਂ ਮੈਂ ਮੱਝਾਂ ਗਾਈਆਂ ਵੇਚ ਕੇ ਮੈਂ ਪੰਜ ਬੱਕਰੀਆਂ ਤੋਂ ਹੀ ਸਟਾਰਟ ਕੀਤਾ ਸੀ ਕੰਮ।
ਹੂੰ
ਉਹ ਪਰਮਾਤਮਾ ਦੀ ਸੇਵਾ ਨੇ ਮੈਨੂੰ ਭਰ ਦਿੱਤਾ ਤੇ ਮੈਂ ਇਹਦੇ ਵਿੱਚ ਕਾਮਯਾਬ ਹੋਇਆ ਤੇ ਵਧੀਆ ਰੋਜੀ ਰੋਟੀ ਆਪਦੀ ਕਮਾਉਂਦੇ ਆ, ਖਾਂਦੇ ਆ।
ਠੀਕ ਹੈ ਜੀ। ਹੂੰ
ਤੇ ਜਿੱਦਾਂ ਅਸੀਂ ਗੱਤਕੇ ਵਿੱਚ ਮੱਲਾਂ ਮਾਰੀਆਂ ਜਾਂ ਬੈਲ ਗੱਡੀਆਂ ਵਿੱਚ ਵੀ ਮੱਲਾਂ ਮਾਰੀਆਂ, ਉਸੇ ਤਰ੍ਹਾਂ ਬੱਕਰੀਆਂ ਦੇ ਵਿੱਚ ਵੀ ਅੱਜ ਮੱਲਾਂ ਮਾਰ ਰਹੇ ਆ।
ਹੂੰ
ਬੱਚੀ ਬੈਠੀ ਆ ਮੇਰੀ, ਤੁਸੀਂ ਦੇਖ ਸਕਦੇ ਹੋ ਕਿ ਇਹ ਲਦਾਲ ਮੇਲੇ ਦੀ ਚੈਂਪੀਅਨ ਆ।
ਕਿੰਨ
ਇਹ ਇਹ ਤਿੰਨ ਤਿੰਨ ਮੇਲਿਆਂ ਦੀ ਚੈਂਪੀਅਨ ਆ ਜੀ ਪੱਠ ਇਹ।
ਅੱਛਾ ਜੀ, ਤਿੰਨ ਮੇਲਿਆਂ ਦੀ ਚੈਂਪੀਅਨ ਪੱਠ।
ਹਾਂਜੀ, ਜਾਂਗਪੁਰ ਵੀ ਫਾਸਟ ਸੀਗੀ ਜੀ, ਪਹਿਲਾ ਨੰਬਰ ਸੀਗਾ, ਤੇ ਉਸ ਤੋਂ ਦੋ ਮੇਲੇ ਜਾਂਗਪੁਰ ਦੇ ਜਿੱਤੇ ਨੇ।
ਹੂੰ
ਉਸ ਤੋਂ ਬਾਅਦ ਜੀ ਹਾਂਜੀ ਪਹਿਲਾ ਪਹਿਲਾ ਨੰਬਰ ਲਦਾਲ ਪਾਈ ਸੀ ਆਪਾਂ, ਛੇ ਦੰਦ ਪੱਠ ਸੀਗੀ ਇਹ, ਇਹ ਮੈਂ ਅੱਠ ਦੰਦ ਬੱਕਰੀਆਂ 'ਚ ਪਾਤੀ ਸੀਗੀ ਬਾਈ ਜੀ, ਉੱਥੇ ਇਹਨੇ ਦੂਜਾ ਨੰਬਰ ਕੀਤਾ ਸੀਗਾ।
ਬਿਊਟੀ ਚ। ਹੂੰ ਕਿਆ ਬਾਤ ਹੈ। ਹੂੰ
ਹੁਣ ਇਹ ਦੂਜੇ ਸੂਏ ਨੂੰ ਸੂਣ ਨੂੰ ਤਿਆਰ ਆ ਜੀ। ਪਲੂਣ ਨੇ ਇਹਨੇ ਤਿੰਨ ਬੱਚੇ ਦਿੱਤੇ ਸੀਗੇ ਤੇ ਮਹਾਰਾਜ ਦੀ ਕਿਰਪਾ ਹੁਣ ਵੀ ਇਹ ਸ਼ਿਵਾ ਤੋਂ ਕ੍ਰਾਸ ਆ।
ਠੀਕ ਹੈ।
ਤੇ ਇਸੇ ਤਰ੍ਹਾਂ ਆਹ ਬੱਕਰੀ ਬੈਠੀ ਆ ਜੀ ਆਪਣੀ, ਇਹ ਆਪਾਂ ਤਾਜੂ ਤੋਂ ਲਈ ਸੀ, ਭੁੱਟੇ ਵਾਲੇ ਤੋਂ।
ਕੁੱਲ ਕਿੰਨੇ ਨਗ ਨੇ ਬਾਬਾ ਜੀ ਹੁਣ?
ਆਪਣੇ ਕੋਲੇ ਅੱਸੀ ਕੁ ਨਾਗ ਹੈਗੇ ਆ ਜੀ ਤਰਸੇਮ ਸਿੰਘ ਜੀ।
ਵਿੱਚ ਆ ਭੇਡਾਂ ਵੀ ਚੱਲ ਜਾਂਦੀਆਂ ਨੇ।
ਭੇਡਾਂ ਵੀ ਇਹ ਜਮਨਾ ਪਰੀ ਸ਼ੌਂਕ ਨੂੰ ਲਈਆਂ ਜੀ। ਆਹ ਲੇਲੀ ਆ ਜੀ ਹਜੇ ਆਪਣੀ, ਚਾਲੀ ਦੇ ਕਰੀਬ ਇਹਦੀ ਹਾਈਟ ਆ ਜੀ।
ਅੱਛਾ, ਇਹਦਾ ਪੂਰੀ ਹਾਈਟ ਵਰਡ ਹੈ ਜੀ,
ਇਹ ਮੰਗ ਰਹੇ ਆ ਬੰਦੇ ਆਪਾਂ ਤੋਂ, ਇਹ ਪ੍ਰਮਾਤਮਾ ਵੱਲੋਂ ਮਿਲ ਗਈ ਜੀ।
ਇਹਦਾ ਲੇਲੇ ਵਾਂਗੂ ਹਾਈਟ ਹੈ ਇਹਦੀ ਤਾਂ।
ਪੈਸੇ ਹੀ ਬਹੁਤ ਲੱਗੇ ਤੇ ਮੈਂ ਕਾਲੇ ਕਾਲੇ ਮੇਲੇ ਤੇ ਲਈ ਸੀ, ਤਕਰੀਬਨ ਇਹਨੂੰ ਗਿਆਰਾਂ ਮਹੀਨੇ ਹੋ ਗਏ ਲਈ ਨੂੰ।
ਠੀਕ ਹੈ ਜੀ,
ਸਾਰੀਆਂ ਭੇਡਾਂ ਨੂੰ ਗਿਆਰਾਂ ਗਿਆਰਾਂ ਮਹੀਨੇ ਹੋਏ ਆ ਜੀ ਲਈਆਂ ਨੂੰ, ਕਿਉਂਕਿ ਕਾਲੇ ਕਾਲੇ ਮੇਲੇ ਤੇ ਆਪਾਂ ਪੰਜ ਛੇ ਨਾਗ ਲਏ ਸੀਗੇ ਇਹ।
ਕਿਆ ਬਾਤ ਹੈ। ਹੂੰ
ਤੇ ਬਾਕੀ ਬੱਕਰੀਆਂ ਨੇ ਜੀ, ਤੁਸੀਂ ਦੇਖ ਸਕਦੇ ਹੋ, ਆਹ ਸ਼ਿਵਾ ਦੀ ਭੈਣ ਬੈਠੀ ਆ, ਠੀਕ ਹੈ ਨੀ।
ਨਹੀਂ ਇਹ ਸ਼ੌਂਕ ਫਿਰ ਕ
ਆਹ ਉੱਚੇ ਮੱਥੇ ਦੇ ਵਿੱਚ ਪੱਠਾਂ ਜੀ ਆਪਾਂ ਘਰ ਦੀਆਂ ਤਿਆਰ ਕੀਤੀਆਂ, ਤੁਸੀਂ ਦੇਖ ਸਕਦੇ ਹੋ।
ਹਾਂ, ਕਿਆ ਬਾਤ ਹੈ।
ਤੁਹਾਨੂੰ ਬੱਕਰਾ ਵੀ ਦਿਖਾਵਾਂਗੇ ਉੱਚੇ ਮੱਥੇ ਵਾਲਾ।
ਹੂੰ
ਆਹ ਦੇਖ ਸਕਦੇ ਹੋ, ਉੱਚੇ ਮੱਥੇ ਦੇ ਵਿੱਚ ਪੱਠ ਆ ਜੀ ਇਹ। ਇਹ ਆਪਾਂ ਘਰ ਦੀ ਤਿਆਰ ਕੀਤੀ ਆ, ਕੋਈ ਇਹ ਨਹੀਂ ਗਾ ਵੀ ਸਪੈਸ਼ਲ ਬੱਕਰਾ ਛੱਡਿਆ ਸੀ।
ਠੀਕ ਹੈ। ਹੂੰ ਹੂੰ
ਸ਼ਿਵੇ ਦੀ, ਸ਼ਿਵਾ ਦੀ ਬੱਚੀ ਹੈ ਜੀ ਇਹ, ਠੀਕ ਹੈ ਜੀ।
ਠੀਕ ਹੈ ਜੀ।
ਤੇ ਆ ਹਾਂਜੀ ਹਾਂਜੀ ਸ਼ਿਵਾ ਦੀਆਂ ਪੱਠਾਂ ਸੂਣ ਵਾਲੀਆਂ ਨੇ ਜੀ ਹੁਣ।
ਸ਼ਿਵਾ ਦਾ ਕਾਫੀ ਰਿਜ਼ਲਟ ਹੋਊਗਾ ਤੁਹਾਡੇ ਕੋਲ। ਅੱਛਾ,
ਤੇ ਬਾਕੀ ਕੁਛ ਸੇਲ ਵੀ। ਆਹ ਸ਼ਿਵਾ ਦੀ ਭੈਣ ਆ ਜੀ, ਇਹ ਵੀ ਚੈਂਪੀਅਨ ਆ ਜੀ।
ਇਹ ਸ਼ਿਵਾ ਦੀ ਭੈਣ, ਪੂਰਾ ਨੱਕ ਮੂੰਹ ਮੱਥਾ ਇਹਦਾ ਹੈਗਾ ਜੀ।
ਤੇ ਇਹਦੀ ਹਾਈਟ ਵੀ ਬਹੁਤ ਸੋਹਣੀ ਆ ਜੀ, ਲੰਬਾਈ ਬੜੀ ਵਧੀਆ ਵਾ, ਬਾਕੀ ਸਾਊ ਸੀਲ ਬਹੁਤ ਆ ਜੀ, ਠੀਕ ਹੈ ਜੀ।
ਹੂੰ ਸਹੀ ਗੱਲ ਹੈ ਜੀ, ਹੈ ਨਾ।
ਇਹ ਸ਼ਿਵਾ ਦੀ ਭੈਣ ਆ। ਬਾਕੀ ਆਹ ਜਿਹੜੀ ਆਪਣੇ ਮਾਲਕ ਵਾਲਾ ਕਾਲਾ ਜੀ, ਉਹ ਤੋਂ ਪੱਠ ਲਈ ਸੀ, ਉਹਦੀ ਬੱਕਰੀ ਇੱਕ ਦੁੱਧ ਨੂੰ ਬਹੁਤ ਖਰੀ ਸੀ।
ਹੂੰ
ਹੁਣ ਆਹ ਦੇ ਲੋਕ ਕਹਿੰਦੇ ਜੀ ਬੋਕ ਭਿੜਦੇ ਆ ਜੀ, ਝੁੱਲੀਆਂ ਲਾ ਦਿਓ, ਜੇ ਕਰ ਦਿਓ, ਉਹ ਕਰ ਦਿਓ।
ਹੂੰ ਹਾਂ, ਮੈਂ ਉਹੀ ਦੇਖ ਰਿਹਾ ਵੀ ਇਨਸਾਨ ਤਾਂ ਬੈਠੇ ਨੇ ਬੜਾ ਆ।
ਆਹ ਦੋ ਬੈਠੇ ਆ ਜੀ, ਦੋ ਬੈਠੇ ਨੇ, ਮੂੰਹ ਨਾਲ ਮੂੰਹ ਜੋੜੀ ਬੈਠੇ ਆ ਬਾਈ ਜੀ। ਥੋੜਾ ਜਿਹਾ ਪਿਆਰ ਵੀ ਚਾਹੀਦਾ ਇਹਨਾਂ ਨੂੰ, ਪਿਆਰ ਚਾਹੀਦਾ।
ਹੂੰ
ਉਹ ਸ਼ਿਵਾ ਵਾ ਜੀ ਪਰਲਾ, ਆਹ ਦੂਜਾ ਬੱਕਰਾ ਵਾ ਜਿਹੜਾ ਉੱਚੇ ਵੱਡੇ ਉੱਚੇ ਮੱਥੇ ਦੇ ਵਿੱਚ ਸਪੈਸ਼ਲ ਮੰਗਾਇਆ ਆਪਾਂ, ਲਿਆ ਵਾ ਇਹ।
ਹੂੰ ਠੀਕ ਹੈ, ਖੜਾਇਓ ਇਹਨਾਂ ਨੂੰ ਮਾੜਾ ਜਿਹਾ।
ਉੱਠ ਬਈ ਸ਼ਿਵਾ, ਉੱਠ ਓਏ, ਉੱਠ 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 ਉੱਠ।
ਸਿੰਘ ਮੂੰਹ ਦੇ ਪੂਰੇ ਜ਼ਬਰਦਸਤ ਬੱਕਰੇ ਨੇ ਬਾਈ। ਚੈਂਪੀਅਨ ਇਹ ਤਾਂ ਕਈ ਮੇਲੇ ਜਿੱਤਿਆ ਹੋਇਆ ਨਾ।
ਇਹ ਆ ਲਓ ਜੀ, ਇਹ ਅੱਠ ਮੇਲਿਆਂ ਦਾ ਚੈਂਪੀਅਨ ਆ ਜੀ।
ਕਿਆ ਬਾਤ ਹੈ ਜੀ।
ਪੰਤਾਲੀ ਇੰਚ ਹਾਈਟ ਆ ਜੀ ਇਹਦੀ।
ਹੂੰ
ਤੇ ਬਾਕੀ ਇਹਦੇ ਸੱਟ ਲੱਗ ਗਈ ਸੀਗੀ, ਹੁਣ ਸੈੱਟ ਆ ਪੂਰਾ।
ਠੀਕ ਹੈ।
ਹਾਂਜੀ, ਤਾਂ ਹੀ ਇਸ ਕਰਕੇ ਕਮਜ਼ੋਰ ਬਹੁਤ ਹੋ ਗਿਆ ਸੀਗਾ, ਪਿਛਲੇ ਸਾਲ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਸੀ।
ਹੁਣ ਕਿੰਨੇ ਦੰਦ ਹੋ ਗਿਆ ਇਹ?
ਹੁਣ ਇਹ ਅੱਠ ਦੰਦ ਆ ਜੀ, ਫਰੈਸ਼ ਦੰਦ।
ਠੀਕ ਹੈ ਜੀ।
ਹਾਂਜੀ,
ਅੱਗੇ ਕੋਈ ਤਿਆਰ ਕਰ ਰਹੇ ਹੋਗੇ ਬੱਚਾ ਇਹਦਾ
ਅੱਗੇ ਹਜੇ ਤਾਂ ਨਹੀਂ ਕੁਛ ਕਹਿ ਸਕਦੇ ਜੀ, ਇਹ ਸੂਏ ਦਾ ਲਵਾਂਗੇ ਜਿਹੜਾ ਹੁਣ ਸੂਆ ਪਿਆ ਨਾ ਜੀ, ਇਹਦੇ ਬੱਚੇ ਪਾਲਾਂਗੇ।
ਰਿਜ਼ਲਟ ਆਉਣ ਤੇ? ਹਾਂ
ਬਾਕੀ ਪਹਿਲੇ ਸੂਏ ਵਾਲੇ ਜਿਹੜੇ ਬੱਚੇ ਸਾਰੇ ਸੇਲ ਹੋ ਗਿਆ ਜੀ।
ਹਾਂ,
ਤੇ ਆਹ ਹੈਗਾ ਜੀ ਉੱਚੇ ਮੱਥੇ 'ਚ ਬਰੀਡਰ ਆਪਣੇ ਕੋਲੇ।
ਉੱਚ ਮੂੰਹ ਦੇਖੋ ਬਈ ਇਹਦਾ।
ਕਿਸੇ ਦੀ ਬੱਕਰੀ ਤੇ ਨਹੀਂ ਆਪਾਂ ਛੱਡਦੇ ਜੀ ਇਹਨੂੰ ਹੁਣ, ਨਾ ਜੀ ਨਾ, ਆਪਾਂ ਨੂੰ ਕੋਈ ਲਾਲਚ ਨਹੀਂ।
ਅੱਛਾ,
ਲੋਕ ਕਹਿੰਦੇ ਪੈਸੇ ਲੈ ਲਓ ਜੀ, ਬੱਕਰੀ ਲਵਾ ਦਿਓ।
ਹਾਂ,
ਬਾਈ ਜੀ ਬੱਕਰੀ ਨਹੀਂ ਲਵਾਉਣੀ, ਨਾ ਆਪਾਂ ਪੈਸੇ ਲੈਣੇ ਆ।
ਅੱਛਾ,
ਆਪਦੇ ਵਾਸਤੇ ਰੱਖੇ ਆ ਜਾਨਵਰ ਸ਼ੌਂਕ ਨੂੰ, ਇਹਨਾਂ ਦੇ ਵਿੱਚ ਫਿਰਦੇ ਨੇ।
ਹੂੰ
ਜਿਹੜੀ ਬੱਕਰੀ ਉੱਠੀ ਦੀ ਆ, ਉਹ ਆਪਦੀ ਮਾਤਮਾ ਨੂੰ ਦੇਖ ਕੇ ਲਵਾਈ ਦੇ ਵੀ ਆਹ ਬੱਕਰੀ ਸ਼ਿਵਾ ਤੋਂ ਬੱਚਾ ਵਧੀਆ ਦਊ, ਆਹ ਇਹ ਤੋਂ ਵਧੀਆ ਦਊ।
ਹਾਂ, ਯਾਨੀ ਕਿ ਇਹ ਦੇਖਣੀ ਪਊ।
ਹਾਂਜੀ ਹਾਂ, ਪਤਾ ਕੀ ਲੈ ਲੋਕ ਲਵਾ ਕੇ ਲੈ ਜਾਂਦੇ ਆ ਬਾਈ ਜੀ।
ਹੂੰ
ਬੱਕਰੀ ਹੁੰਦੀ ਆ ਪੰਦਰਾਂ ਹਜ਼ਾਰ ਵਾਲੀ ਤੇ ਬੱਕਰਾ ਛੱਡਦੀ ਉਹਦੇ ਤੇ ਦਸ ਲੱਖ ਵਾਲਾ ਸੀ, ਤੇ ਬਦਨਾਮੀ ਫਿਰ ਦਸ ਲੱਖ ਵਾਲੀ ਦੀ ਹੋਣੀ ਆ ਬਾਈ, ਪੰਦਰਾਂ ਵਾਲੀ ਨੂੰ ਕਿਸੇ ਨੇ ਨਹੀਂ ਪੁੱਛਣਾ, ਉਹ ਨਹੀਂ ਪੁੱਛਣਾ ਕਿਸੇ ਨੇ।
ਹੂੰ <laughs> ਠੀਕ ਹੈ। ਪੰਦਰਾਂ ਵਾਲੇ ਨੂੰ ਨਹੀਂ ਪੁੱਛਣਾ ਵੀ ਇਹ ਕਿਹਦਾ ਸੀ ਆ।
ਇਸ ਕਰਕੇ ਉਦੋਂ ਬਿਹਤਰ ਆ ਬਾਈ ਆਪਦੇ ਘਰੇ ਬਰੀਡ ਤਿਆਰ ਕਰਾਂਗੇ, ਤਿਆਰ ਕਰਕੇ ਫਿਰ ਬੱਚਾ ਦਿਖਾਵਾਂਗੇ ਵੀ ਆਹ ਇਹਦਾ ਬੱਚਾ ਵਾ।
ਹਾਂ, ਇਹਦੀ ਡਿਮਾਂਡ ਕਿੰਨੀ ਕੁ ਆਈ ਉੱਚੇ ਮੱਥੇ ਦੀ?
ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਜੀ, ਪਰ ਡਿਮਾਂਡ ਬਹੁਤ ਹੈ ਜੀ, ਪਰ ਲੋਕ ਪੈਸੇ ਨਹੀਂ ਭਰਦੇ।
ਕਿ ਕਿੰਨਾ ਕੁ ਪਾਇਆ ਜਾਂਦਾ ਇਹ? ਪਾਇਆ ਕਿੰਨਾ ਕੁ ਜਾਂਦਾ ਇਹ ਪੰਜਾਬ 'ਚ?
ਬਾਰਾ ਜੀ ਹੁਣ ਮੈਂ ਤੁਹਾਨੂੰ ਕੁਛ ਨਹੀਂ ਕਹਿਆ, ਪੰਜਾਬੋਂ ਬਾਹਰ ਇਹਦੀ ਬਹੁਤ ਜ਼ਿਆਦਾ ਮੰਗ ਆ ਜੀ ਇਸ ਬੱਕਰੇ ਦੀ।
ਹਾਂ।
ਰਿਆਸਤ ਅਲੀ ਨੂੰ ਪੁੱਛ ਲਿਓ ਵੀ ਕਿੰਨੇ ਬੰਦੇ ਮੰਗਦੇ ਆ।
ਹੂੰ
ਆਸਮ ਭਾਈ ਆ ਮਹਾਰਾਸ਼ਟਰ ਬੰਬੇ ਦੇ ਵਿੱਚ, ਉਹ ਬੱਕਰੇ ਨੂੰ ਮੰਗ ਰਿਹਾ, ਪਰ ਆਪਾਂ ਨਹੀਂ ਦੇ ਰਹੇ ਜੀ।
ਹੂੰ ਹੂੰ
ਕਿਉਂ ਨਹੀਂ ਦੇ ਰਹੇ, ਇਹਦਾ ਕੋਈ ਕਾਰਨ ਹੈ ਬਾਈ ਜੀ।
ਠੀਕ ਹੈ। ਇਹਦੇ ਰੁਪਈਆ ਵੀ ਵਾਹਵਾ ਦੇ ਰਹੇ ਹੋਣਗੇ।
ਬਾਈ ਰੁਪਈਏ ਲੱਗਦੇ ਵੀ ਆ, ਪਰ ਜਿੰਨੇ ਅਸੀਂ ਸਾਨੂੰ ਚਾਹੀਦੇ ਉਨੇ ਨਹੀਂ ਲੱਗ ਰਹੇ।
ਅੱਛਾ।
ਹੁਣ ਜੇ ਆਹ ਚੀਜ਼ ਤੁਸੀਂ ਲੱਭ ਕੇ ਲਿਆਓਗੇ, ਇਹ ਹਜ਼ਾਰਾਂ ਚੋਂ ਇੱਕ ਮਿਲਣੀ ਆ।
ਹਾਂ ਹਾਂ
ਠੀਕ ਹੈ ਜੀ। ਉੱਚਾ ਮੱਥਾ ਹਰੇਕ ਹੀ ਕਹਿੰਦਾ ਜੀ, ਉੱਚਾ ਮੱਥਾ ਉੱਚਾ ਮੱਥਾ।
ਹਾਂ।
ਆ ਮੰਡੀ ਦੇ ਵਿੱਚ ਲੈ ਜਾਂਦੇ ਆ ਜੇ, ਇਹਦੇ ਮਗਰ ਕਮਲੇ ਹੋ ਕੇ ਨਾ ਲੋਕ ਤੁਰੇ ਫਿਰਨ।
ਹੂੰ ਆਹ ਸਿੰਗ ਹੀ ਨਹੀਂ ਮਿਲਦਾ ਗਾ ਜੇ ਉੱਚਾ ਮੱਥਾ ਮਿਲ ਜੂ।
ਨਹੀਂ ਮਿਲਣਾ ਜੀ। ਉੱਚੇ ਮੱਥੇ 'ਚ ਪੱਠ ਦੇਖ ਲਓ, ਜਿਹੜੀ ਮੈਂ ਤੁਹਾਨੂੰ ਪੱਠ ਦਿਖਾਈ ਆ, ਉੱਚੇ ਮੱਥੇ ਦੇ ਬਾਈ ਜੀ ਸਿੰਗ ਪੂਰੇ ਜ਼ਬਰਦਸਤ ਹੋਣਗੇ, ਪੂਰੇ ਜ਼ਬਰਦਸਤ ਸਿੰਗ ਹੋਣਗੇ, ਪੂਰੇ ਜ਼ਬਰਦਸਤ ਸਿੰਗ ਹੋਣਗੇ ਉੱਚੇ ਮੱਥੇ ਦੇ ਵਿੱਚ।
ਹੂੰ ਆਹ ਦੇਖੋ ਬਾਈ, ਬਦਾਮੀ ਸਿੰਗ ਕਹਿੰਦੇ ਨੇ ਜਿਹਨੂੰ। ਸਹੀ ਗੱਲ ਆ।
ਠੀਕ ਹੈ ਕਿ ਨਹੀਂ ਜੀ?
ਕੰਨ ਲੈਂਥ ਪੂਰੀ ਹੈ ਇਹਦੇ, ਸੋਹਣਾ ਬੱਕਰਾ ਨਾ ਜੀ ਲਗਭਗ।
ਤੇ ਤਰਤਾਲੀ ਇੰਚ ਹਾਈਟ ਆ ਜੀ ਇਹਦੀ ਬੱਕਰੇ ਦੀ।
ਠੀਕ ਹੈ।
ਇਹ ਥੋੜ੍ਹਾ ਜਿਹਾ ਓਪਰਾ ਕਰ ਗਿਆ ਸੀ ਆਪਣੇ ਕੋਲੇ ਆ ਕੇ ਜੀ। ਇਹ ਆਪਾਂ ਚੋਮੋ ਵਾਲੇ ਮੇਜਰ ਤੋਂ ਖਰੀਦਿਆ ਸੀ।
ਯਾਨੀ ਕਿ ਇਹਦਾ ਤਾਂ ਰਿਜ਼ਲਟ ਆਪਾਂ,
ਅਸੀਂ ਨਾਂ ਲੈਣ ਤੋਂ ਚਿੱਪਦੇ ਨਹੀਂ, ਅਗਲਾ ਕਹਿੰਦਾ ਦੱਸੋ ਨਾ ਜੀ, ਕਿਉਂ ਨਾ ਦੱਸੀਏ ਯਾਰ, ਅਸੀਂ ਲਿਆ ਵਾ ਪੈਸੇ ਲਾ ਕੇ ਲਿਆ।
ਹਾਂ ਅੱਛਾ, ਪੈਸੇ ਲਾ ਕੇ ਲਿਆ।
ਠੀਕ ਹੈ ਕਿ ਨਹੀਂ? ਪੈਸੇ ਲਾ ਕੇ ਲਿਆ ਵਾ ਇਹਨੂੰ, ਤਕਰੀਬਨ ਆਪਣੇ ਕੋਲੇ ਆਏ ਨੂੰ ਪੰਜ ਮਹੀਨੇ ਹੋ ਗਏ।
ਹੂੰ ਇਹਦਾ ਰਿਜ਼ਲਟ
ਪਰ ਮਹਾਰਾਜ ਕਿਰਪਾ ਕਰੇ ਇਹਦਾ ਰਿਜ਼ਲਟ ਆਊਗਾ ਜੀ, ਹੁਣ ਆ ਜਾਣਾ ਜੀ, ਇਹਦਾ ਰਿਜ਼ਲਟ ਵੀ ਆ ਜਾਣਾ।
ਆ ਜਾਣਾ ਜੀ। ਹੈਂ
ਆਹ ਲਓ ਜੀ, ਆਹ ਸ਼ਿਵਾ ਦੀ ਧੀ ਬੈਠੀ ਆ,
ਲੈ ਵੀ ਚੈੱਕ ਕਰੋ ਆ ਬੱਕਰੇ ਦਾ ਰਿਜ਼ਲਟ ਜਿਹੜਾ।
ਆਹ ਆਹ ਸ਼ਿਵਾ ਦੀ ਧੀ ਆ ਜੀ, ਦੇਖ ਲਓ ਹੁਣ ਸੂਣ ਨੂੰ ਤਿਆਰ ਆ ਇਹ।
ਇਹ ਦੰਦਾਂ ਦੀ
ਦੰਦਾਂ ਦੀ ਕਦੇ ਦੇਖੀ ਨਹੀਂ ਜੀ, ਹੋਊਗੀ ਚਾਰ ਦੰਦ ਹੋਊਗੀ ਜਾਂ ਛੇ, ਛਿੱਗ ਕੱਢ ਗਈ ਜੀ ਇਹ।
ਛੇ ਦੰਦ ਕੱਢ ਗਈ। ਪਹਿਲਾ ਸੂਣਾ ਇਹਨੇ,
ਤੇ ਸਿੰਗ ਸੁੰਗ ਦੇਖ ਲਓ ਐਨ ਪੂਰੇ ਵਧੀਆ, ਨੱਕ ਨਕੌੜਾ ਬਿਲਕੁਲ ਸ਼ਿਵਾ ਵਰਗਾ।
ਪਹਿਲਾ ਹੀ ਸੂਣਾ ਨਾ ਜੀ ਇਹਨੇ, ਪਹਿਲਾ ਸੂਆ ਸੂਣਾ।
ਹਾਂਜੀ, ਪਹਿਲੇ ਸੂਏ ਇਹ ਇਹਦੀ ਧੀ ਆ।
ਠੀਕ ਹੈ ਜੀ। ਹਾਈਟ ਤੇ ਲੇਵਾ ਬੜਾ ਵਧੀਆ ਬਣਨਾ ਜੀ।
ਲੇਵਾ ਪੂਰਾ ਵਧੀਆ ਜੀ, ਭਾਂਡੇ ਦੀ ਬਹੁਤ ਵਧੀਆ। ਹੁਣ ਉੱਚੇ ਮੱਥੇ ਤੁਹਾਨੂੰ ਹੋਰ ਦਿਖਾ ਦਿੰਦੇ ਆ ਪੱਠ ਜੀ।
ਹਾਂ
ਪੱਠਾਂ ਬਾਈ ਜੀ ਲੋਕ ਕਹਿੰਦੇ ਪੈਸੇ ਲਾਉਣੇ ਆ ਜੀ, ਪੱਠ ਦੇ ਦਿਓ ਬਾਈ ਜੀ, ਪੈਸੇ ਲਾਉਣੇ ਛੇ ਸੱਤ ਹਜ਼ਾਰ, ਹੁਣ ਛੇ ਸੱਤ ਹਜ਼ਾਰ ਵਿੱਚ ਬਾਈ ਜੀ ਉਹੋ ਜਿਹੀ ਆਊਗੀ।
ਹਾਂ ਠੀਕ ਹੈ।
ਆਹ ਦੇਖੋ ਉੱਚੇ ਮੱਥੇ ਦੇ ਵਿੱਚ ਪੱਠ।
ਉੱਚੇ ਮੱਥੇ 'ਚ ਪੱਟ, ਸਕਿਨ ਬੜੀ ਸਾਫ਼ ਆ ਜੀ।
ਤੇ ਇਹ ਵੀ ਇਹ ਦੇਖ ਲਓ ਤੁਸੀਂ, ਇਹ ਪਾਲੀਆਂ ਸਾਰੀਆਂ ਮੇਰੀਆਂ ਘਰ ਦੀਆਂ। ਮੁੱਲ ਦੀ ਪੱਠ ਮੈਂ ਤੁਹਾਨੂੰ ਕੋਈ ਨਹੀਂ ਦਿਖਾਉਣੀ, ਮੁੱਲ ਦੀ ਨਹੀਂ ਦਿਖਾਉਣੀ, ਮੁੱਲ ਦੀਆਂ ਹੈਗੀਆਂ ਵਿੱਚ ਪਰ ਨਹੀਂ ਦਿਖਾਉਣੀਆਂ।
ਠੀਕ ਹੈ ਠੀਕ ਹੈ।
ਆਹ ਬੱਚਾ ਪਾਲ ਰਹੇ ਤੁਸੀਂ ਕਹਿੰਦੇ ਬੱਚਾ ਪਾਲਣਾ, ਆਹ ਬੱਚਾ ਪਾਲਾਂਗੇ ਜੀ।
ਹਾਂ ਹਾਂ।
ਇਹ ਤਕਰੀਬਨ ਪੰਜਾਹ ਕੁ ਦਿਨ ਦਾ ਬੱਚਾ ਸਾਰਾ ਹੀ।
ਅੱਛਾ,
ਹਾਂਜੀ, ਇਹ ਦੋ ਮਹੀਨੇ ਦਾ ਹਜੇ ਹੋਇਆ ਨਹੀਂ।
ਕਮਾਲ ਦੀ ਗੱਲ ਆ।
ਹਾਂਜੀ,
ਬਾਬਾ ਲਾਲ ਰੰਗ ਦਾ ਬੱਕਰਾ ਪਾਲੂਗਾ ਕਹਿੰਦੇ।
ਇਹ ਪਾਲਣਾ ਜੀ, ਇਹ ਦਿਖਾਵਾਂਗੇ ਤੁਹਾਨੂੰ ਵੀ ਕੀ ਚੀਜ਼ ਕੀ ਬਣਦੀ ਆ।
ਅੱਛਾ ਚੀਜ਼, ਕਿਆ ਬਾਤ ਹੈ।
ਹਾਂਜੀ, ਇਹ ਸ਼ਿਵਾ ਦਾ ਬੱਚਾ। ਹਾਂਜੀ
ਇਹ ਲਾਲ ਰੰਗ ਚ ਆ ਗਿਆ ਨਾ, ਨਾਗਰੇ ਚ ਆ ਗਿਆ।
ਹਾਂਜੀ, ਇਹ ਭੂਰੇ ਨਾਗਰੇ ਚ ਆ ਗਿਆ ਜੀ। ਇਹ ਪਾਲਣਾ ਵਾ ਜੀ, ਇਸ ਕਰਕੇ ਆਪਾਂ ਦਿੱਤਾ ਨਹੀਂ ਇਹ ਕਿਸੇ ਨੂੰ।
ਬਾਬਾ ਜੀ ਤੁਸੀਂ ਬੈਠ ਕੇ ਦਾ ਸ਼ੌਂਕ ਵੀ ਰੱਖਦੇ ਰਹੇ ਹੋ ਮੈਨੂੰ ਲੱਗਦਾ।
ਬੈੜੇ ਵੀ ਹੈਗੇ ਜੀ, ਅਗਲੀ ਮੰਡੀ ਮਹਾਰਾਜ ਸੁੱਖ ਰੱਖੇ ਤੁਹਾਨੂੰ ਉਹ ਵੀ ਦਿਖਾ ਦਿਆਂਗੇ।
ਅੱਛਾ ਠੀਕ ਹੈ।
ਹਾਂਜੀ, ਆਹ ਲਓ ਜੀ।
ਕਾਲੇ ਕੇ ਮੇਲੇ ਤੇ ਵੀ ਲਾਉਂਗੇ ਸਟਾਲ?
ਹਾਂਜੀ,
ਕਾਲੇ ਕੇ ਮੇਲੇ ਤੇ ਵੀ ਲਾਉਂਗੇ ਸਟਾਲ?
ਕਾਲੇ ਕੇ ਮੇਲੇ ਤੇ ਆਪਾਂ ਬੱਕਰੀਆਂ ਲੈ ਚੱਲਾਂਗੇ ਜੀ। ਲਓ ਜੀ, ਆਹ ਪੱਠ ਦੇ ਲਓ, ਇਹ ਵੀ ਗੱਭਣ, ਇਹ ਉੱਚੇ ਮੱਥੇ ਵਾਲੇ ਬੱਕਰੇ ਤੋਂ ਗੱਭਣ, ਚੱਪੀ ਬੱਕਰੀ ਜਿਹਨੂੰ ਪਿਓਰ ਬੀਟਲ ਕਹਿ ਦਿੰਦੇ ਆ ਜੀ, ਉਹ ਹੈ।
ਠੀਕ ਹੈ। ਹਾਂ ਠੀਕ ਹੈ ਜੀ। ਦੇਖੋ ਬਾਈ ਕੰਨਾਂ ਦੀ ਲੈਂਥ।
ਕੰਨਾਂ ਦੀ ਲੈਂਥ ਦੇਖ ਲਓ, ਆਪਾਂ ਕੋਈ ਫੜ ਨਹੀਂ ਮਾਰਦੇ ਹੈਗੇ, ਸਾਨੂੰ ਨਹੀਂ ਪਤਾ ਬਈ ਇਹਦੇ ਕੰਨ ਕਿੰਨੇ ਆ।
ਹਾਂ ਮੂੰਹ ਮੱਥੇ ਬਹੁਤ ਇਹਦਾ ਜੀ, ਨੱਕ।
ਠੀਕ ਹੈ ਕਿ ਨਹੀਂ ਜੀ? ਚੀਜ਼ ਕਹਿ ਦਿੰਦਾ ਜੀ, ਚੀਜ਼ਾਂ ਮਿਲਦੀਆਂ ਜ਼ਰੂਰ ਆ ਜੀ, ਪੈਸੇ ਲੱਗਦੇ ਨੇ।
ਹੂੰ
ਠੀਕ ਹੈ ਕਿ ਨਹੀਂ? ਹੁਣ ਆਹ ਪੱਠ ਬੈਠੀ ਆ ਸਾਡੇ ਕੋਲੇ ਬਿਸਰ ਭੋਲੇ ਸਾਤੋਂ, ਇਹ ਲਾਗੀ ਕ੍ਰਾਸ ਹੋ ਗਈ ਬੱਕਰੇ ਤੋਂ ਸੂਪੀ।
ਹੂੰ
ਚਲੋ ਇਹਨੇ ਦੋ ਪੱਠਾਂ ਦਿੱਤੀਆਂ ਨੇ, ਸਾਨੂੰ ਨਹੀਂ ਪਤਾ ਲੱਗੇ ਵੀ ਕਿਹੜੇ ਬੱਕਰੇ ਤੋਂ ਕ੍ਰਾਸ ਹੋਈ ਆ।
ਹੂੰ
ਕਈ ਵਾਰੀ ਕੋਈ ਉੱਦਾਂ ਚਰਾਈ ਤੇ ਛੱਡ ਦਿੰਦਾ। ਇਹ ਚੈਂਪੀਅਨ ਆ ਜੀ, ਲਦਾਲ ਮੇਲੇ 'ਚ ਖੀਰਿਆਂ ਦੇ ਵਿੱਚ ਪਹਿਲਾ ਨੰਬਰ ਕਰਕੇ ਆਈ ਸੀ।
ਇਹ ਪੱਠ ਅੱਜ ਤੋਂ ਤਿੰਨ ਸਾਲ ਪਹਿਲਾਂ ਦੀਆਂ ਗੱਲਾਂ।
ਹਾਂਜੀ, ਖੀਰਿਆਂ ਦੇ ਵਿੱਚ ਇਹ ਪਹਿਲਾ ਨੰਬਰ ਕਰਕੇ ਆਈ ਸੀ ਲਦਾਲ ਮੇਲੇ 'ਚ।
ਦੋ ਪੱਠਾਂ ਦਿੱਤੀਆਂ ਨੇ।
ਹਾਂਜੀ, ਤੇ ਹੁਣ ਕਈ ਕਹਿੰਦੇ ਆ ਜੀ ਸਾਨੂੰ ਚਾਲੀ ਇੰਚ ਦੀ ਪੱਠ ਚਾਹੀਦੀ ਆ।
ਹੂੰ
ਬਾਈ ਜੀ, ਚਾਰ ਇੰਚ ਦੀ ਪੱਠ ਆ, ਆ ਚਾਰ ਦੰਦ, ਚਾਰ ਦੰਦ ਆ, ਇਕਤਾਲੀ ਇੰਚ ਹਾਈਟ ਹੈ ਜੀ।
ਚਾਲੀ ਇੰਚ, ਚਾਲੀ ਇਕਤਾਲੀ ਇੱਥੇ ਐਂ ਖੜਾਓ ਜੀ ਨੂੰ।
ਆ ਪੁੱਤਰੇ, ਇਕਤਾਲੀ ਇੰਚ ਹਾਈਟ ਆ ਜੀ।
ਹੂੰ
ਠੀਕ ਹੈ ਨਾ? ਹੁਣ ਜੇ ਆਪਾਂ ਕਹਿ ਦਈਏ ਵੀ ਇਕਤਾਲੀ ਇੰਚ ਹਾਈਟ ਕਰਾਉਣੀ ਬਹੁਤ ਔਖੀ ਆ ਪੱਠ ਤੋਂ।
ਇਹ ਤੁਲਸੀ ਕਰੀ ਹੈਗੀ।
ਬਾਈ ਜੀ, ਆਪਾਂ ਤਾਂ ਲਈ ਆ।
ਅੱਛਾ।
ਮਾਲਕ ਤੋਂ ਲਈ ਆ, ਰੁਪਈਏ ਵੀ ਰੱਜਵੇਂ ਦਿੱਤੇ ਆ ਉਹਨੂੰ।
ਓਕੇ।
ਠੀਕ ਆ ਕਿ ਨਹੀਂ? ਹੁਣ ਜੇ ਕੋਈ ਆਊਗਾ ਤਾਂ ਰੱਜਵੇਂ ਹੀ ਲਵਾਂਗੇ।
ਰੱਜਵੇਂ ਲਏ ਜਾਣਗੇ।
ਠੀਕ ਆ ਕਿ ਨਹੀਂ? ਇਹੋ ਜਿਹੀ ਚੀਜ਼ ਨਿਕਲਦੀ ਨਹੀਂ ਹੈ ਜੀ।
ਹੂੰ।
ਹੁਣ ਜੇ ਮੈਂ ਝੂਠ ਨਹੀਂ ਬੋਲਣਾ ਵੀ ਮੇਰੇ ਘਰ ਦੀ ਪੱਠ ਆ, ਘਰ ਦੀ ਨਹੀਂ, ਇਹ ਆਪਾਂ ਲਈ ਹੋਈ ਆ।
ਹੂੰ।
ਮੈਂ ਦਿਖਾ ਤੁਹਾਨੂੰ ਤਾਂ ਦਿੱਤੀ ਕਿ ਵੀ ਦੇਖੋ ਇਹ ਬੰਦੇ ਨੇ ਕਿੰਨੀ ਸਬਰ ਦੇ ਨਾਲ ਰੱਖੀ ਹੋਊ।
ਹੂੰ
ਨਹੀਂ ਤਾਂ ਅਗਲਾ ਕਹਿੰਦਾ ਬੋਲ ਵੀ ਪੱਠ ਲਵਾ ਦਿਓ।
ਹੂੰ
ਛੋਟੇ ਛੋਟੀਆਂ ਲਵਾਈ ਜਾਂਦੇ ਆ ਜੀ ਬਾਈ ਜੀ, ਉਹ ਫਿਰ ਉਹਦੀ ਬਾਲੀ ਵਧੀਆ ਨਹੀਂ ਬਣਦੀਆਂ ਹੈਗੀਆਂ ਚੀਜ਼ਾਂ।
ਹਾਂ, ਉਹਨੇ ਬੱਚਿਆਂ ਨੇ ਵੀ ਨਹੀਂ ਗਰੋਥ ਕਰਨੀ ਹੈਗੀ।
ਬਾਕੀ ਜੀ ਕਈ ਸ਼ੌਂਕ ਆ ਜੀ, ਚੈਂਪੀਅਨ ਪਸ਼ੂ ਖਰੀਦਣਾ ਬੜਾ ਔਖਾ।
ਹੂੰ
ਆਹ ਜਿਹੜੀ ਪੱਠ ਬੈਠੀ ਆ ਜੀ, ਮੈਂ ਕੈਨੇਡਾ 'ਚ ਸੀਗਾ।
ਠੀਕ ਹੈ ਜੀ।
ਇਹ ਮੁੱਲਾਪੁਰ ਮੇਲਾ ਆਪਾਂ ਜਿਹੜਾ ਵੱਡਾ ਮੇਲਾ ਕਰਾਇਆ ਸੀ, ਉਹਦੇ ਚਾਰ ਦੰਦ ਦੇ ਵਿੱਚ ਫਸਟ ਸੀਗੀ।
ਚਾਰ ਦੰਦ 'ਚ ਫਸਟ।
ਲੱਕੀ ਲਸਾੜੇ ਕੋਲੇ ਸੀਗੀ ਇਹ।
ਹੂੰ
ਲੱਕੀ ਲਸਾੜੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਪੱਠ ਵੇਚਣੀ ਆ।
ਹੂੰ
ਮੈਂ ਕਿਹੜੀ ਆ? ਕਹਿੰਦਾ ਜਿਹੜਾ ਮੁੱਲਾਪੁਰ ਚੈਂਪੀਅਨ ਰਹੀ ਸੀ। ਮੈਂ ਕਿਹਾ ਬੋਲੋ ਕਿੰਨੇ ਪੈਸੇ? ਕਹਿੰਦਾ ਜੀ ਇੰਨੇ ਪੈਸੇ। ਮੈਂ ਕਿਹਾ ਤੇਰੇ ਖਾਤੇ 'ਚ ਪੈ ਜਾਣਗੇ, ਪੱਠ ਘਰੇ ਪਹੁੰਚਦੀ ਕਰਦੇ।
ਉੱਥੇ ਬੈਠੇ ਨੇ ਖਰੀਦ ਲਈ।
ਕੈਨੇਡਾ ਬੈਠੇ ਨੇ, ਵੀਡੀਓ ਤੇ ਖਰੀਦੀ ਹੈ ਜੀ ਇਹ।
ਕਿਆ ਬਾਤ ਹੈ।
ਤੇ ਆ ਹੁਣ ਮੇਰੇ ਕੋਲੇ ਆ ਕੇ ਇਹ ਦੂਜੇ ਸੂਏ ਸੂਣ ਨੂੰ ਤਿਆਰ ਹੈ ਜੀ।
ਹੂੰ
ਪੈਸੇ ਲੱਗਦੇ ਆ ਬਾਈ, ਚੀਜ਼ਾਂ ਮਿਲਦੀਆਂ, ਇਹੋ ਜਿਹੀ ਗੱਲ ਨਹੀਂ ਵੀ ਨਹੀਂ ਮਿਲਦੀਆਂ।
ਕਿੰਨਾ ਕੁ ਸਮਾਂ ਲੱਗ ਗਿਆ ਬਾਬਾ ਜੀ ਜਾਨਵਰਾਂ ਦੀ ਛਾਂਟੀ ਕਰਦਿਆਂ ਨੂੰ?
ਮੈਨੂੰ ਸੱਤਵਾਂ ਸਾਲ ਚੱਲ ਪਿਆ ਜੀ, ਹਜੇ ਤੱਕ ਮੇਰੇ ਮਨ ਨੂੰ ਥੋੜੀਆਂ ਹੀ ਬੱਕਰੀਆਂ ਲੱਗੀਆਂ।
ਠੀਕ ਹੈ।
ਹਾਂਜੀ।
ਹਲੇ ਵੀ ਭਾਲ ਜਾਰੀ ਹੈ?
ਹਜੇ ਵੀ ਭਾਲ ਜਾਰੀ ਹੈ, ਹਜੇ ਵੀ ਜਾਈ ਜਾਂਦੇ ਆ, ਕਿਸੇ ਨਾ ਕਿਸੇ ਕੋਲ ਮਿਹਨਤ ਕਰ ਲਈਦੇ, ਭਰਾਵਾ ਦੇ ਦੇ ਇੱਕ ਅੱਧੀ ਪੱਠ ਪਾਲ ਲਈਏ। ਹੁਣ ਇੱਕ ਸਾਨੂੰ ਨਹੀਂ ਪਤਾ ਜੀ ਇਹ ਕਿਹੜੀ ਬਲੱਡ ਲੈਣਾ, ਪਰ ਸਾਨੂੰ ਇਹ ਚੰਗੀ ਲੱਗੀ।
ਠੀਕ ਹੈ।
ਡੱਬੀਆਂ ਦੇ ਵਿੱਚ ਲੋਹੀ ਡੱਬੀ।
ਹੂੰ
ਠੀਕ ਹੈ ਨਾ? ਇਹ ਗੱਭਣ ਆ ਜੀ, ਇਹ ਵੀ ਇਹ ਉੱਚੇ ਮੱਥੇ ਵਾਲੇ ਬੱਕਰੇ ਤੋਂ ਗੱਭਣ ਆ।
ਕਿਆ ਬਾਤ ਹੈ।
ਠੀਕ ਹੈ ਨੀ? ਇਹ ਵੀ ਹੁਣ ਦੇਖਾਂਗੇ। ਤੇ ਆਹ ਪੱਠ ਵੀ ਘਰ ਦੀ ਆ, ਤੁਸੀਂ ਦੇਖ ਸਕਦੇ ਹੋ, ਇਹ ਵੀ ਸ਼ੇਵਾ ਦੀ ਆ।
ਹੂੰ
ਇਹ ਵੀ ਸ਼ੇਵਾ ਦੀ ਪੱਠ ਆ ਜੀ, ਦੇਖੋ ਮੂੰਹ ਨੱਕ ਨਕੌੜਾ ਇਹਦਾ।
ਅੱਛਾ, ਉਹ ਜਿਹੜਾ ਬੱਚਾ ਦਿਖਾਇਆ ਸੀਗਾ?
ਹਾਂਜੀ।
ਉਹ ਇਹਦਾ ਭਰਾ?
ਨਹੀਂ ਜੀ, ਭਰਾ ਉਹਦਾ ਪਿਓ ਕੰਨੀ, ਉਹ ਭਰਾ ਮਾਮਾ ਅਲੱਗ ਅਲੱਗ ਨੇ।
ਅੱਛਾ ਅੱਛਾ, ਮਾਮਾ ਅਲੱਗ ਅਲੱਗ।
ਮਾਮਾ ਇਹਨਾਂ ਦੀਆਂ ਅਲੱਗ ਅਲੱਗ ਆ ਜੀ।
ਓਕੇ।
ਠੀਕ ਹੈ ਕਿ ਨਹੀਂ ਜੀ?
ਸੋਹਣਾ ਇਹ ਵੀ।
ਹਾਂਜੀ।
ਬਹੁਤ ਸੋਹਣੀ ਪੱਠ ਆ ਬਈ, ਵਧੀਆ ਰਿਜ਼ਲਟ ਪਾਇਆਗਾ। ਜਿਸ ਤਰ੍ਹਾਂ ਆਪਾਂ ਕਹਦੇ ਆ ਦੋ ਮਹੀਨੇ ਡੇਢ ਮਹੀਨੇ ਤੇ ਨੇ ਹੋਰ ਨਿਖਰ ਜਾਣਾ ਸਾਹਮਣੇ।
ਹਾਂਜੀ ਹਾਂਜੀ, ਹੁਣ ਹੁਣ ਨਿਖਰਨਾ ਜੀ, ਬੱਚਿਆਂ ਨੇ ਠੰਡ ਨਿਕਲ ਗਈ, ਹੁਣ ਇਹਨਾਂ ਨਿਖਰਨਾ।
ਠੰਡ ਨਿਕਲ ਸਹੀ ਗੱਲ ਆ। ਬਾਬਾ ਜੀ ਨੇ ਸਾਰੇ ਰੰਗ ਮਿਕਸ ਕਰਕੇ ਰੱਖੇ ਹੋਏ ਨੇਗੇ।
ਹੁਣ ਕਹਿੰਦੇ ਪੀਲੀ ਮੱਖੀ ਚੀਨੀ ਮੰਗਦੇ ਆ ਜੀ ਲੋਕ, ਕਹਿੰਦੇ ਪੀਲੀ ਮੱਖੀ ਚੀਨੀ।
ਹਾਂ।
ਸਾਡੇ ਨਜ਼ੀਰ ਖਾਨ ਜੀ ਕਹਿੰਦੇ ਆ ਮੈਂ ਇਤਨੇ ਲੱਖ ਦੇ ਦੂੰਗਾ। ਬਾਈ ਜੀ ਆਹ ਪਈ ਆ ਪੀਲੀ ਮੱਖੀ ਚੀਨੀ।
ਇਹ ਰੰਗ ਹੀ ਨਹੀਂ ਮਿਲਦਾ ਛੇਤੀ ਹੈ ਨਾ ਜੀ।
ਮੈਂ ਵੇਚਣ ਵਾਸਤੇ ਨਹੀਂ ਦਿਖਾਈ ਇਹ, ਨਾ ਹੀ ਮੈਂ ਵੇਚਣੀ ਆ।
ਠੀਕ ਹੈ।
ਜੇ ਮੈਂ ਕਿਸੇ ਨੂੰ ਕਹਿ ਤੋ ਖਰੀਦ ਲਓ, ਤੇ ਜਦੋਂ ਤੇ ਅਗਲਾ ਦੰਦ ਦੇਖੋ ਨੇ ਖਰੀਦਣੀ, ਬਿਲਕੁਲ ਬੁੱਢੀ ਬੱਕਰੀ ਆ।
ਅੱਛਾ।
ਲਓ ਜੀ, ਦੇਖਣ ਨੂੰ ਨਹੀਂ ਲੱਗੂਗੀ, ਦੰਦ ਹੈ ਹੀ ਨਹੀਂ।
ਖਾਂਦੀ ਪੀਂਦੀ ਹੈਗੀ ਆ।
ਖਾਂਦੀ ਪੀਂਦੀ ਫੁੱਲ ਆ ਜੀ, ਜਾੜਾ ਹਰੀ ਕੈਮ ਆ। ਕਈ ਵੀਰਾਂ ਨੂੰ ਮੈਂ ਬੱਕਰੀ ਵਾਲਾ ਤਜਰਬਾ ਦੱਸ ਦਿੰਦਾ, ਬਾਈ ਜੀ ਬੱਕਰੀ ਦੇ ਦੰਦ ਨਾ ਦੇਖਿਆ ਕਰੋ।
ਹੂੰ
ਹਾਂ, ਦੇਖਣੇ ਵੀ ਲਾਜ਼ਮੀ ਆ ਮਾੜੇ ਮੋਟੇ ਦੇਖੋ, ਪਰ ਦੰਦਾਂ ਤੇ ਡਿਪੈਂਡ ਨਾ ਰਵੋ। ਬੱਕਰੀ ਦੀ ਜਾੜ ਹਰੀ ਕੈਮ ਹੋਣੀ ਚਾਹੀਦੀ ਆ।
ਸਹੀ ਗੱਲ ਆ।
ਬੱਕਰੀ ਦੀ ਜਾੜ ਹਰੀ ਕੈਮ ਹੋਵੇ ਤੇ ਬੱਕਰੀ ਬੁੱਢੀ ਨਾ ਸਮਝਿਓ।
ਉਹ ਤੁਹਾਡੇ ਘਰੇ ਬਿਨਾਂ ਦੰਦਾਂ ਤੋਂ ਵੀ ਚਾਰ ਤੋਂ ਪੰਜ ਸੂਏ ਦੇ ਜੂਗੀ, ਗਰੰਟੀ ਆ। ਆ ਮੇਰੇ ਘਰੇ ਹੁਣ ਸੂਆ ਦੇਤਾ ਇਹਨੇ ਇੱਕ, ਤੇ ਮੈਨੂੰ ਲੱਗਦਾ ਵੀ ਇਹ ਦੋ ਤੋਂ ਤਿੰਨ ਸੂਏ ਹੋਰ ਦਊਗੀ।
ਹਾਂ,
ਪਰਮਾਤਮਾ ਨੇ ਇਹਦੀ ਲੰਮੀ ਇਸੇ ਤਰ੍ਹਾਂ ਇਹਨੂੰ ਹਰੀ ਕੈਮ ਰੱਖਿਆ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ ਜੀ? ਬਾਕੀ
ਇਹ ਸ਼ੌਂਕ ਨੂੰ ਲਈ ਹੈ ਵੀ?
ਸ਼ੌਂਕ ਨੂੰ ਲਈ ਹੈ ਜੀ, ਵੇਚਣੀ ਨਹੀਂ ਇਹ।
ਮੜੇ ਭੇਡਾਂ ਤੇ ਵੀ ਮਰਾਓਗੇ ਨੇਗਾ?
ਭੇਡਾਂ ਮਰਾ ਤਾਂ ਦਿੰਨੇ ਆ ਜੀ, ਇਹ ਫੜੀਆਂ ਨਹੀਂ ਜਾਣੀਆਂ।
ਹਾਂ, ਬਸ ਲਵੇ ਜਾਇਓ, ਫੜਦੇ ਨਹੀਂਗੇ ਆਪਾਂ।
ਚਲਾਕ ਬਹੁਤ। ਤੇ ਆਹ ਜਿਹੜੀ ਲੇਲੀ ਫਿਰਦੀ ਹੈ ਜੀ, ਆਪਾਂ ਜਾਂਟੇ ਤੋਂ ਲਈ, ਤਲਵੰਡੀ ਵਾਲੇ ਤੋਂ।
ਹਾਂ।
ਆਹ ਲੇਲੀ ਹਜੇ ਦੋ ਦੰਦ ਲੇਲੀ ਆ ਹਜੇ।
ਠੀਕ ਹੈ ਜੀ।
ਹਾਂਜੀ।
ਪੁੱਛੀ ਵਾਹ ਲੰਮੀਆਂ ਨੇ ਜੀ ਇਹਦੀਆਂ।
ਇਹ ਜਮਨਾ ਪਰੀ ਦੇ ਵਿੱਚ ਆ ਜੀ, ਕੋਈ ਕਜਲੀਆਂ ਵੀ ਹੈਗੀਆਂ, ਉਹ ਮੁੰਡੇ ਦੀਆਂ ਨੇ। ਆਹ ਫਿਰਦੀ ਆ ਕਜਲੀ ਆ, ਆਹ ਵੀ ਕਜਲੀ ਆ।
ਹੂੰ।
ਠੀਕ ਹੈ ਜੀ, ਆਹ ਵੀ ਕਜਲੀ ਆ। ਤੇ ਆਹ ਜਿਹੜੀਆਂ ਤਿੰਨੇ ਚਾਰ ਹੀ ਫਿਰਦੀਆਂ, ਪੰਜੇ ਹੀ, ਇਹ ਪੰਜੇ ਆਪਣੀਆਂ ਨੇ ਜਮਨਾ ਪਰੀ।
ਠੀਕ ਹੈ।
ਆਹ ਸੂਈ ਹੋਈ ਆ ਲੇਲੀ, ਹੁਣ ਸੂਈ ਆ।
ਵੇਟ ਲੈਂਥ ਪੂਰਾ ਵਧੀਆ।
ਹਾਂਜੀ ਹਾਂ।
ਹੂੰ।
ਇਹ ਹੁਣ ਫੜ ਨਹੀਂ ਹੋਣੀਆਂ, ਚਲਾਕ ਬਹੁਤ ਹੈ।
ਸਹੀ ਗੱਲ ਆ।
ਬੱਕਰੀ ਤਾਂ ਫੜੀ ਜਾਊਗੀ ਛੇਤੀ, ਭੇਡ ਨਹੀਂ ਛੇਤੀ ਫੜੀ ਜਾਂਦੀ।
ਬਾਜਨ, ਭੇਡ ਤੇ ਕੀ ਤਜਰਬਾ ਰਿਹਾ ਮਾੜਾ ਮੋਟਾ ਦੱਸੋਗੇ?
ਬਾਈ ਭੇਡ ਏਕਣ ਆ ਜੀ, ਦੇਖੋ ਬੱਕਰੀ ਨੂੰ ਦਾਣਾ ਵੀ ਠੋਕ ਕੇ ਪਾਉਂਦੇ ਆ।
ਹੂੰ।
ਤਰਸੇਮ ਸਿੰਘ ਜੀ, ਭੇਡ ਨੂੰ ਯਾਰ ਦਾਣਾ ਪਾਉਣ ਦੀ ਲੋੜ ਨਹੀਂ।
ਹੂੰ। ਹੂੰ।
ਭੇਡ ਨੂੰ ਤਾਂ ਬਸ ਤੁਸੀਂ ਸਿਆਲ ਦੇ ਵਿੱਚ ਨੀਰਾ ਪਿਲ ਜਾਵੇ।
ਹੂੰ।
ਕੋਈ ਕਹਿੰਦਾ ਮੂੰਗੀ ਦਾ ਪਾਓ ਜੀ, ਮੈਂ ਕਹਿੰਦਾ ਕੋਈ ਵੀ ਹੋਵੇ ਯਾਰ ਨੀਰਾ ਪਾਓ ਤਾਂ ਢਿੱਡ ਭਰੇ।
ਠੀਕ ਹੈ।
ਬਾਹਰੋਂ ਇਹਨੇ ਆਪੇ ਹੀ ਕੱਖ ਕੰਡਾ, ਇਹਨੂੰ ਕੋਈ ਬਾਹਲਾ ਦਰਖਤ ਵੱਢ ਕੇ ਪਾਉਣ ਦੀ ਲੋੜ ਨਹੀਂ ਭੇਡ ਨੂੰ।
ਹੂੰ।
ਇਹਨੇ ਇੱਥੇ ਹੀ ਛੱਡ ਦਿਓ, ਇੱਥੇ ਕੁਛ ਨਹੀਂ ਹੈਗਾ ਨਾਲੇ।
ਹਾਂ।
ਆਹ ਤਾਂ ਹੁਣ ਤਾਂ ਆਪਾਂ ਚਲੋ ਡਾਹਣੀ ਡੂਣੀ ਗੋਭੀ ਲਿਆਂਦੀ ਆ ਵੱਢ ਕੇ ਇਹਨਾਂ ਨੂੰ ਪਾਉਣੀ ਆ ਬੱਕਰੀਆਂ ਨੂੰ।
ਹਾਂ।
ਪਰ ਭੇਡ ਨੂੰ ਕੁਛ ਨਹੀਂ ਪਾਉਣ ਦੀ ਲੋੜ।
ਜਮੀ ਵੀ।
ਭੇਡ ਨੇ ਤਾਂ ਪਤਾ ਨਹੀਂ ਕਿੱਥੋਂ ਰੱਜ ਲੈਣਾ, ਥੱਲੇ ਜੜਾ ਜੁੜਾ ਖਾ ਕੇ ਰੱਜ ਲੈਣਾ।
ਠੀਕ ਹੈ।
ਤੇ ਸ਼ਾਮ ਨੂੰ ਬੱਕਰੀ ਨਾਲੋਂ ਵੀ ਇਹਦਾ weight ਵੱਧ ਹੋ ਜਾਂਦਾ।
ਵੇਟ ਵੱਧ ਜਾਂਦਾ।
weight ਵੱਧ ਜਾਂਦਾ ਤੇ ਬਾਕੀ ਬੱਚਾ ਛੇਤੀ ਪਾਲਦੀ ਆ ਇਹ।
ਠੀਕ ਹੈ।
ਤੇ ਜਾਣੀ ਇੰਨਾ ਕੁ ਹੈਗਾ ਵੀ ਜੇ ਬੱਚੇ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ ਬਾਈ, ਫੇਰ ਉੱਥੇ ਬੱਕਰੀ ਮੂਹਰੇ ਆ।
ਅੱਛਾ।
ਹੁਣ ਬੱਕਰੀ ਦੇ ਬੱਚੇ ਨੂੰ ਕੋਈ ਗੱਲਬਾਤ ਹੋ ਗਈ, ਆਪਾਂ ਦੁੱਧ ਤਾਂ ਚੋਲਾਂਗੇ।
ਹਾਂ।
ਹੁਣ ਸਾਡੀ ਬੱਕਰੀ ਸੂਈ ਆ।
ਹਾਂ।
ਪੇਟ 'ਚ ਬੱਚਾ ਫੁੱਲ ਗਿਆ, ਮੈਂ ਤੁਹਾਨੂੰ ਦਿਖਾ ਦਿੰਦਾ, ਹੁਣੀ ਸੂਈ ਆ ਜੋ।
ਠੀਕ ਹੈ।
ਬੱਚਾ ਫੁੱਲ ਗਿਆ, ਇੱਕ ਬੱਚਾ ਮਰ ਗਿਆ।
ਹੂੰ।
ਦੂਜਾ ਮੈਨੂੰ ਲੱਗਦਾ ਉਹ ਵੀ ਤਿਆਰ ਹੀ ਆ, ਚੱਲ ਗਿਆ ਕਹੇਗਾ, ਆ ਜਾਓ ਤੁਹਾਨੂੰ ਦਿਖਾ ਦਈਏ।
ਠੀਕ ਹੈ ਜੀ।
ਤੇ ਬਾਈ ਜੀ ਇਹ ਖਰਬੂਜਿਆਂ ਦਾ ਬਾੜਾ ਇਸ ਕਰਕੇ ਕਹਿੰਦੇ ਆ, ਇਹ ਚੱਲ ਜਾਂਦੇ ਆ। ਇੱਕ ਤਾਂ ਅਸੀਂ ਇੱਕ ਤਾਂ ਤੁਰ ਗਿਆ। ਆਹ ਕੰਨ ਦੇਖ ਲਓ ਬੱਚਿਆਂ ਦੇ।
ਇਹ ਪਹਿਲਾ ਸੂਪਿਆ?
ਆਹ ਦੇਖੋ ਕੰਨ ਦੇ ਜੀ।
ਉੱਚੇ ਮੱਥੇ ਵਾਲਿਆਂ ਦੇ ਜੀ ਇਹ।
ਬੱਕਰੀ ਫੜ ਕੇ ਲਿਆ ਉਰੇ, ਕਿੱਥੇ ਆ?
ਪਹਿਲਾ ਸੂਪਿਆ ਜਾਂ ਕੀ ਕਾਰਨ?
ਇਹ ਬਾਈ ਜੀ ਬੱਕਰੀ ਦੇ ਟੱਕਰ ਟੁੱਕਰ ਲੱਗ ਗਈ ਕੋਈ, ਹੋ ਜਾਂਦੀਆਂ ਨੇ। ਤੇ ਹੋ ਬੈਠੀ ਆ ਬੱਕਰੀ, ਲਿਆ ਫੜ ਕੇ। ਹੁਣ ਉਹਦੇ ਦੁੱਧ ਤਾਂ ਚੋਵਾਂਗੇ ਨਾ ਜੇ ਬੱਚੇ ਨੂੰ ਕੋਈ ਗੱਲਬਾਤ ਹੋ ਗਈ। ਜੇ ਹੁਣ ਭੇਡ ਦੇ ਬੱਚੇ ਨੂੰ ਕੋਈ ਗੱਲਬਾਤ ਹੋ ਗਈ ਬਾਈ ਜੀ, ਭੇਡ ਦਾ ਦੁੱਧ ਨਹੀਂ ਤੁਸੀਂ ਚੋ ਸਕਦੇ।
ਸਹੀ ਗੱਲ ਆ।
ਕੋਈ ਬਿਰਲੀ ਕਰਮ ਵਾਲਾ, ਕੋਈ ਜਾਂ ਤਜਰਬੇਕਾਰ ਬੰਦਾ ਉਹ ਚੋ ਸਕਦਾ ਵਾ, ਟਿਕਾ ਲੂਗਾ।
ਨਹੀਂ ਨਹੀਂ।
ਪਰ ਅਸੀਂ ਤਾਂ ਬਾਹਲਾ ਕੋਈ ਧੱਕਾ ਕਰਦੇ ਨਹੀਂ ਇਹਨਾਂ ਦੇ ਨਾਲ। ਆਹ ਪੱਠ ਬੱਕਰੀ ਸੂਈ ਆ ਜੀ ਆਪਣੀ।
ਹੂੰ।
ਇਹ ਆਪਾਂ ਲਈ ਸੀ ਧਲੇਰ ਵਾਲੇ ਡਾਕਟਰ ਤੋਂ।
ਹੂੰ।
ਇੰਦਗੜ੍ਹ ਦੇ ਮੇਲੇ ਤੇ ਲਈ ਸੀਗੀ ਇਹ, ਇਹਨੂੰ ਹੋ ਗਏ ਤਿੰਨ ਸਾਲ ਲਈ ਨੂੰ।
ਹੂੰ।
ਹੁਣ ਬੱਕਰੀ ਥੋੜੀ ਜਿਹੀ ਕਮਜ਼ੋਰ ਆ, ਸੰਭੀ ਨਹੀਂ ਗਈ ਹੈਗੀ ਬੱਕਰੀ। ਬਹੁਤ ਵਧੀਆ ਇਹਨੇ ਵਧੀਆ ਸਾਡੇ ਜੜ ਲਾਈ ਆ, ਇਹਦੀਆਂ ਦੋ ਤਿੰਨ ਪੱਠਾਂ ਫਿਰਦੀਆਂ ਨੇ ਇੱਥੇ, ਸਾਡੇ ਕੋਲ ਹੀ ਆ ਇੱਕ ਤਾਂ ਆਹ ਪੱਠੀ ਦੀ ਖੜੀ ਆ ਸਾਹਮਣੇ ਸੂਈ ਹੋਈ ਆ।
ਓਹੋ ਜੀ।
ਗਾਹਾਂ ਉਹਦੇ ਦੋ ਬੱਚੇ ਨੇ, ਇਹਦੀ ਇੱਕ ਪੱਠ ਬਰਾਬਰ ਫੇਰ ਕ੍ਰਾਸ ਹੋਣ ਨੂੰ ਤਿਆਰ ਹੋਈ ਫਿਰਦੀ ਆ।
ਯਾਨੀ ਕਿ ਵਾਧਾ ਤਾਂ ਹੂੰ।
ਆਹ ਆ ਵੀ ਇਹਦੀ ਪੱਠ ਆ। ਤੇ ਵਾਧਾ ਕਰਿਆ ਜੀ ਇਹਨੇ ਕਰਮਾਂ ਵਾਲੀ ਨੇ।
ਠੀਕ ਹੈ ਜੀ।
ਬਾਕੀ ਆ ਤੁਹਾਨੂੰ ਬੱਕਰੀ ਦਿਖਾ ਦਿੰਦੇ ਆ ਉੱਚੇ ਮੱਥੇ 'ਚ। ਅਗਲਾ ਕਹਿੰਦਾ ਜੀ ਪਸ਼ੂ ਬਾਜੀ ਕੱਢਣੇ ਪੈਂਦੇ ਆ ਮੈਦਾਨ 'ਚੋਂ, ਲੋਕਾਂ ਦੇ ਘਰਾਂ 'ਚ ਜਾ ਕੇ ਪੈਸੇ ਲਾਉਣੇ ਪੈਂਦੇ ਆ, ਮੰਗਣਾ ਪੈਂਦਾ ਜਾਨਵਰ।
ਹੂੰ। ਮੰਗਣਾ ਪੈਂਦਾ।
ਆਹ ਬੱਕਰੀ ਦੇਖੋ ਜੀ ਉੱਚੇ ਮੱਥੇ 'ਚ, ਸੰਗ ਲੱਗਦੀ ਆ ਮੂੰਹ ਦਿਖਾਉਣ ਤੋਂ। ਲਓ ਜੀ, ਦੇਖ ਸਕਦੇ ਹੋ ਜੀ, ਉੱਚੇ ਮੱਥੇ ਦੇ ਵਿੱਚ ਬੱਕਰੀ ਆ ਇਹ।
ਹੂੰ। ਹੂੰ। ਇਹਦੇ ਦੁੱਧ ਵੀ ਵਧੀਆ ਦਿੰਦੀ ਹੋਊਗੀ ਜੀ?
ਦੁੱਧ ਹੁਣ ਗਾਂਹ ਦੇਖਾਂਗੇ ਜੀ ਸੂਏ ਤੇ, ਆਪਾਂ ਇਹ ਬਾਹਲੀ ਗਾਰੰਟੀ ਨਹੀਂ ਦਿੰਦੇ ਹੈਗੇ ਵੀ ਇੰਨਾ ਦੁੱਧ ਦਊਗੀ ਜਾਂ ਇੰਨਾ ਦਊਗੀ।
ਥਣ ਥੱਪੇ ਪੂਰੇ
ਉਹ ਬੱਚਾ ਜਿਹੜਾ ਪਾਲ ਰਹੇ ਆ ਉਹ ਆਹ ਪੱਠ ਦਾ ਪਲੂਣ ਪੱਠ ਦਾ ਬਾਈ, ਜਿਹਦੇ ਅਸੀਂ ਥਣ ਨੂੰ ਹੱਥ ਨਹੀਂ ਲਾ ਕੇ ਦੇਖਿਆ।
ਅੱਛਾ।
ਅਗਲਾ ਕਹਿੰਦਾ ਬੱਚੇ ਪਾਲਣੇ ਆ।
ਹੂੰ।
ਆਹ ਬੱਕਰੀ ਦੇ ਉੱਤੇ ਧਰ ਦਿੰਦੇ ਹੱਥ, ਅਸੀਂ ਇਹਦਾ ਥਣ ਨਹੀਂ ਚਿੱਪ ਕੇ ਦੇਖਿਆ।
ਹੂੰ।
ਦੋ ਮਹੀਨੇ ਹੋ ਹੋਣ ਵਾਲੇ ਸੂਣ ਵਾਲੀ ਸੂਈ ਨੂੰ ਇਹਨੂੰ, ਇਹਦਾ ਬੱਚਾ ਜਾਣੇ ਜਾਂ ਇਹ ਜਾਣੇ ਵੀ ਕਿੰਨਾ ਦੁੱਧ ਦਿੰਦੀ ਹੈ, ਸਾਨੂੰ ਨਹੀਂ ਪਤਾ।
ਠੀਕ ਹੈ ਜੀ।
ਪਰ ਜੇ ਦੁੱਧ ਹੈਗਾ ਤਾਂ ਬੱਚਾ ਪਲਦਾ।
ਹਾਂ, ਇਹ ਗੱਲ ਹੈ।
ਦਾਣਾ ਬੱਚੇ ਨੂੰ ਇੱਥੇ ਨਹੀਂ ਪਾਇਆ ਆ, ਫਿਰ ਤਾਂ ਪਾਲੀ ਨੂੰ ਪੁੱਛ ਲਿਓ, ਬੱਕਰੀਆਂ ਨੂੰ ਪਾਈਦਾ ਜ਼ਰੂਰ।
ਹੂੰ। ਠੀਕ ਹੈ ਜੀ।
ਹਾਂਜੀ।
ਅੱਜ ਫਿਰ ਕਿਵੇਂ ਸਮਾਂ ਕੱਢ ਲਿਆ ਇਹਨਾਂ ਲਈ ਇੱਧਰ ਚਾਰ ਕੇ ਜਾਂ
ਨਹੀਂ? ਮੰਡੀ ਵਾਲੇ ਦਿਨ ਮੈਂ ਇਹਨੂੰ ਕਿਹਾ, ਮੈਂ ਕਿਹਾ ਇੱਥੇ ਲਿਆਇਆ ਕਰ ਯਾਰ, ਵੀ ਉੱਥੇ ਨਾਲੇ ਤਾਂ ਕਈ ਵਾਰੀ ਕੋਈ ਰੌਲਾ ਰੂਲਾ ਪੈ ਜਾਂਦਾ, ਬੰਦਾ ਬਾਹਰ ਨਿਬੇੜ ਦਿੰਦਾ, ਸਮਝਾ ਲੈਂਦਾ ਬੰਦਿਆਂ ਨੂੰ।
ਹਾਂ।
ਬਈ ਜਦੋਂ ਆਪਾਂ ਪਰੇ ਹੋ ਜਾਂਦੇ ਆ ਫਿਰ ਔਖਾ ਹੋ ਜਾਂਦਾ।
ਸਹੀ ਗੱਲ ਆ ਜੀ।
ਹਾਂਜੀ।
ਸੋ ਧੰਨਵਾਦ ਬਾਬਾ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਤੇ
ਬਾਕੀ ਆ ਬੱਕਰੇ ਬਾਰੇ ਦੱਸ ਦਿਓ ਵੀ ਜੇ ਕਿਸੇ ਨੇ ਖਰੀਦਣਾ ਤਾਂ ਸਿੱਧਾ ਫੋਨ ਤੇ ਗੱਲ ਕਰੇ।
ਹਾਂ ਨੰਬਰ ਸਕਰੀਨ ਤੇ ਆ।
ਜਿਹਨੇ ਖਰੀਦਣਾ ਬਾਈ ਉਹ ਵੱਡੇ ਜਿਗਰੇ ਨਾਲ ਫੋਨ ਕਰੇ, ਇਹ ਨਾ ਪੁੱਛੇ ਬਾਬਾ ਜੀ ਕਿੰਨੇ ਦਾ ਦੇ ਦਿਓਗੇ।
ਹਾਂ, ਬਸ ਐ ਮੰਨ ਲਓ ਵੀ ਬਾਬੇ ਨੇ ਜਿੰਨੇ ਮੰਗ ਲਏ।
ਸਮਝ ਗਏ ਨਾ? ਤੁਹਾਨੂੰ ਤੁਹਾਨੂੰ ਮੈਂ ਸਿੱਧਾ ਹੀ ਦੱਸ ਦਿੰਦਾ ਜੀ।
ਹਾਂ।
ਜਿੱਦਾਂ ਖੇੜੀ ਵਾਲਾ ਬਾਬਾ ਕਹਿੰਦਾ ਨਾ ਫਲਾਨੀਆਂ ਗੱਡੀਆਂ, ਮੈਨੂੰ ਤਾਂ ਅੰਗਰੇਜ਼ੀ ਜੀ ਚ ਨਾਂ ਨਹੀਂ ਲੈਣਾ ਆਉਂਦਾ।
ਫੈਂਡਰਾਂ ਆ ਜਾਣਗੀਆਂ।
ਆਉਂਦੀਆਂ ਨਾ।
ਹਾਂ।
ਇੱਕ ਬਲੈਰੋ ਗੱਡੀ ਆਈ ਆ ਨਿਊ ਮਾਡਲ।
ਠੀਕ ਹੈ ਜੀ।
ਉਹਦਾ ਏਜੰਸੀ 'ਚ ਰੇਟ ਪੁੱਛਿਆ ਤੇ ਬੱਕਰਾ ਲੈ ਜਿਓ।
ਠੀਕ ਹੈ।
ਬਲੈਰੋ ਨਿਊ ਮਾਡਲ ਦਾ ਰੇਟ ਪੁੱਛਿਆ ਓ ਤੇ ਬੱਕਰਾ ਲੈ ਜਿਓ, ਮੁੱਲ ਨਹੀਂ ਕਰਨਾ।
ਹਾਂ, ਬਸ ਠੀਕ ਹੈ।
ਠੀਕ ਹੈ ਨਾ? ਨਿਊ ਮਾਡਲ ਬਲੈਰੋ, ਉਹਦਾ ਰੇਟ ਪੁੱਛ ਕੇ ਆ ਜਿਓ, ਸਾਨੂੰ ਨਾ ਦੱਸਿਓ।
ਠੀਕ ਹੈ।
ਬਾ ਉਹਨੇ ਸਾਨੂੰ ਚੈੱਕ ਕੱਟ ਕੇ ਦੇ ਜਿਓ, ਚਾਹੇ ਕੈਸ਼ ਦੇ ਜਿਓ।
ਪੱਕੀ ਗੱਲ ਹੈ।
ਬੱਕਰਾ ਦੇ ਦਿਆਂਗੇ।
ਕਿਆ ਬਾਤ।
ਠੀਕ ਹੈ ਕਿ ਨਹੀਂ ਜੀ? ਸਾਨੂੰ ਨਹੀਂ ਪਤਾ ਇਦੋਂ ਉੱਤੇ ਵੀ ਹੋਣਗੇ ਲੋਕਾਂ ਕੋਲ, ਇਦੋਂ ਥੱਲੇ ਵੀ ਹੋਣਗੇ, ਅਸੀਂ ਕਿਸੇ ਦੀ ਸਹੁੰ ਨਹੀਂ ਖਾਂਦੇ।
ਠੀਕ ਹੈ।
ਪਰ ਸਾਡੇ ਕੋਲੇ ਇਸ ਵਕਤ ਬਾਈ ਜੀ ਕੋਹੇ ਨੂਰ ਹੀਰਾ ਵਾ ਸਾਡੇ ਹੱਥ ਲੱਗਿਆ ਹੋਇਆ।
ਹੂੰ।
ਇਹ ਹਰੇਕ ਦੇ ਹੱਥ ਨਹੀਂ ਲੱਗਦਾ।
ਸਹੀ ਗੱਲ ਆ।
ਇਹਦਾ ਬੜਾ ਇੱਕ ਵਾਰੀ ਸੌਦਾ ਹੋ ਕੇ ਮੁੱਕਰ ਗਿਆ।
ਹੂੰ।
ਦੂਜੀ ਵਾਰ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਹੋਰ ਪਾਇਆ ਸੌਦੇ 'ਚ।
ਹੂੰ।
ਕੋਈ ਪਾ ਨਹੀਂ ਸਕਦਾ, ਸੌ ਰੁਪਈਆ ਨਹੀਂ ਪਾਉਂਦਾ ਅਗਲਾ
ਨਾ।
ਠੀਕ ਹੈ ਕਿ ਨਹੀਂ ਜੀ? ਬਹੁਤ ਰੁਪਈਏ ਲਾ ਕੇ ਝੋਲੀ ਭਰ ਕੇ ਬਾਲਕ ਦੀ ਫੇਰ ਲੈ ਕੇ ਆਂਦਾ।
ਇਹ ਵੀ ਗੱਲ ਹੈਗੀ ਆ, ਪੈਸੇ
ਹੁਣ ਆਪਦੀ ਵੀ ਝੋਲੀ ਭਰਾਂਗੇ, ਫੇਰ ਦਵਾਂਗੇ ਬੱਕਰਾ।
ਆਪਦੀ ਭਰਨੀ, ਸਹੀ ਗੱਲ।
ਦੇ ਜ਼ਰੂਰ ਦਿਆਂਗੇ। ਜਿਹੜੇ ਸਾਡੇ ਬਾਹਰਲੇ ਦੇਖਦੇ ਆ ਨਾ ਮੇਰੇ ਵੀਰ ਮਹਾਰਾਸ਼ਟਰ ਵਾਲੇ, ਬਾਈ ਜੀ ਸਿੱਧਾ ਕਾਲ ਕਰੋ ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ ਤੇ ਜੇ ਬੱਕਰਾ ਲੈਣਾ। ਠੀਕ ਹੈ ਜੀ। ਮਹਿੰਦਰਾ ਜਿਹੜੀ ਨਿਊ ਮਾਡਲ ਆ, ਉਹਦਾ ਰੇਟ ਆ ਤੁਹਾਨੂੰ ਪਤਾ ਹੀ ਆ ਕੀ।
ਹਾਂ,
ਧੰਨਵਾਦ ਜੀ।
ਧੰਨਵਾਦ ਜੀ।
ਇੱਕ ਤੁਹਾਨੂੰ ਹੋਰ ਦਿਖਾ ਦਈਏ ਯਾਰ ਗਰੀਬ ਬੰਦੇ ਦੀ ਬੱਕਰੀ ਤਰਸੇਮ।
ਦਿਖਾ ਦਿਓ ਜੀ।
ਆਹ ਬੱਕਰੀ ਪਛਾਣੋ।
ਇਹ ਬੱਕਰੀ
ਪਛਾਣੋ, ਦੇਖ ਕੇ ਅਗਲਾ ਟੀਚਰ ਕਰੂਗਾ ਹਨਾ।
ਹੂੰ।
ਪਰ ਬਾਈ ਜੀ ਵੱਡਿਆਂ ਵੱਡਿਆਂ ਦੇ ਨੱਕ ਮੋੜਨ ਵਾਲੀ ਬੱਕਰੀ ਹੈ।
ਮੈਨੂੰ ਲੱਗਦਾ ਦੁੱਧ ਵਧੀਆ ਦਿੰਦੀ ਉਹ।
ਜਿੱਥੇ ਤੱਕ ਮੇਰਾ ਖਿਆਲ ਹੈ।
ਦੋ ਹਜ਼ਾਰ ਪੱਚੀ ਦੇ ਮੇਲੇ ਦੀ ਚੈਂਪੀਅਨ ਆ ਇਹ ਦੁੱਧ ਚਵਾਈ 'ਚ।
ਠੀਕ ਹੈ ਜੀ।
ਕੋਈ ਕਹਿ ਦੂਗਾ, ਅਗਲਾ ਦੇਖ ਕੇ ਕਹੂਗਾ ਬਾਬਾ ਜੀ ਇਹ ਤਾਂ ਪੰਦਰਾਂ ਸੋਲਾਂ ਹਜ਼ਾਰ ਦੀ ਹੈ।
ਸਹੀ ਗੱਲ ਹੈ।
ਅੱਜ ਇਹਦੇ ਗਾਹਕ ਬਹੁਤ ਨੇ, ਬਹੁਤ ਰੁਪਈਏ ਚੱਕੀ ਫਿਰਦੇ ਆ। ਕਮਜ਼ੋਰੀ ਮਾਰ ਗਈ, ਮਾਲਕ ਨੇ ਘਰੇ ਬੰਨ ਲਈਆਂ ਬੱਕਰੀਆਂ।
ਹੂੰ।
ਘਰੇ ਬਾਈ ਜੀ ਜਿਹੜੀ ਜਾਤ ਬਾਹਰ ਗਿੱਝੀ ਹੈ ਨਾ, ਉਹ ਘਰੇ ਨਹੀਂ ਰੱਜਦੀ।
ਹਾਂ, ਹੂੰ।
ਜਿਹੜੀ ਘਰੇ ਗਿੱਝ ਗਈ ਉਹ ਤਾਂ ਛੋਟੀ ਹੁੰਦੀ ਗਿੱਝ ਜੂਗੀ, ਫਾਰਮ 'ਚ ਬੰਦਾ ਲਾ ਲੂਗਾ।
ਹੂੰ। ਹਾਂ,
ਜਿਹੜੀ ਕੇਰਾਂ ਬਾਹਰ ਆਉਣ ਲੱਗੀ ਨਾ ਖੁੱਲੇ ਮੈਦਾਨ 'ਚ, ਉਹ ਫਿਰ ਘਰੇ ਬੰਨ ਕੇ ਉਹਨੂੰ ਚਾਹੇ ਤੁਸੀਂ ਛੋਲੇ ਪਾ ਦਿਓ, ਕੁਛ ਵੀ ਪਾ ਦਿਓ, ਉਹਨੇ ਹੇਰਬਾਈ ਕਰੀ ਜਾਣਾ, ਮੈਨੂੰ ਬਾਹਰ ਨਹੀਂ ਲੈ ਕੇ ਗਏ, ਮੈਨੂੰ ਬਾਹਰ ਨਹੀਂ ਲੈ ਕੇ ਗਏ।
ਹੂੰ, ਸਹੀ ਗੱਲ ਹੈ।
ਇਹ ਸਾਡੇ ਪਿੰਡ ਦੇ ਬੱਚਿਆਂ ਦੀ ਗਰੀਬ ਪਰਿਵਾਰ ਦੀ ਬੱਕਰੀ ਆ, ਮੇਰੀ ਨਹੀਂ ਹੈਗੀ।
ਹੂੰ ਹੂੰ।
ਐਵੇਂ ਮੈਂ ਫੜਾ ਮਾਰੀ ਜਾਵਾਂ, ਮੇਰੀ ਬੱਕਰੀ ਨਹੀਂ ਹੈਗੀ, ਸਾਡੇ ਪਿੰਡ ਦੇ ਗਰੀਬ ਪਰਿਵਾਰ ਦੀ ਆ, ਗੋਲੂ ਦੀ ਬੱਕਰੀ ਆ ਇਹ।
ਠੀਕ ਹੈ।
ਇਹ ਚੈਂਪੀਅਨ ਰਹੀ ਹੋਈ ਆ ਬੱਕਰੀ।
ਕਿਆ ਬਾਤ ਹੈ।
ਪਰ ਮੈਂ ਇਹ ਵੀ ਨਹੀਂ ਕਹਿ ਸਕਦਾ ਵੀ ਇਹ ਵੇਚਦੇ ਆ ਜਾਂ ਨਹੀਂ ਵੇਚਦੇ।
ਹਾਂ, ਉਹ ਪੁੱਛ।
ਆ ਜਿਓ ਬਾਈ ਜੀ, ਉਹਨਾਂ ਦੇ ਘਰੇ ਲੈ ਜਾਂਗੇ ਤੁਹਾਨੂੰ, ਜੇ ਦੁੱਧ ਦੇ ਸ਼ੌਕੀਨ ਹੋ।
ਠੀਕ ਹੈ ਜੀ। ਹੂੰ।
ਮੈਂ ਬਰੀਡ ਦੀ ਨਹੀਂ ਗੱਲ ਕਰਨੀ, ਦੁੱਧ ਦੇ ਸ਼ੌਕੀਨ ਹੋ ਤਾਂ ਬੱਕਰੀ ਲੈ ਲਿਓ, ਸੇਵਾ ਕਰ ਲਿਓ ਠੋਕ ਕੇ, ਤੇ ਮੇਲਾ ਦਿਖਾ ਦੂਗੀ।
ਦੁੱਧ ਦੁੱਧ ਦੀ ਗੱਲ ਹੈ। ਕਿੰਨਾ ਕੁ ਲੀਟਰ ਦੁੱਧ ਹੈ ਦਿਨ ਦਾ?
ਬਾਈ ਇਹਨੇ ਛੇ ਲੀਟਰ ਪਲੱਸ ਦੁੱਧ ਕੱਢਿਆ ਸੀ ਮੇਲੇ 'ਚ, ਤਿੰਨਾਂ ਡੰਗਾਂ ਦਾ।
ਦੋ ਡੰਗਾਂ ਦਾ? ਤਿੰਨਾਂ ਡੰਗਾਂ ਦਾ ਜੀ।
ਪਰ ਉਹਨਾਂ ਟਾਈਮਾਂ ਵਿੱਚ ਬਾਈ ਜੀ ਪੂਰੀ ਅੱਤ ਦੀ ਗਰਮੀ ਦੇ ਵਿੱਚ ਕੱਢਿਆ ਸੀ ਛੇ ਲੀਟਰ।
ਹੂੰ
ਉਹ ਉਹ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਚੈਂਪੀਅਨ ਫਾਰਮਾਂ ਦੀਆਂ ਬੱਕਰੀਆਂ ਆਈਆਂ ਹੋਈਆਂ ਸੀ, ਜਿਹੜੀਆਂ ਇਹ ਬੱਕਰੀ ਤੋਂ ਪਿੱਛੇ ਸੀਗੀਆਂ।
ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਹਾਂ।
ਬਾਕੀ ਚਲੋ ਪ੍ਰਮਾਤਮਾ ਕਿਰਪਾ ਕਰੇ ਜੀ, ਇਹਨਾਂ ਨੂੰ ਵੀ ਵਰ ਦੇਵੇ ਗਰੀਬਾਂ ਨੂੰ।
ਹੂੰ। ਬਹੁਤ ਬਹੁਤ।